ਸਾਨੂੰ ਇੰਨੀ ਜਿਹੀ ਚੁੰਡੀ ਵੱਢੀ ਜਾਵੇ, ਕਿੰਨੀ ਦਰਦ ਹੁੰਦੀ ਹੈ। ਔਰ ਆਪਣੇ ਆਪ ਨੂੰ ਖਤਮ ਕਰਨ ਦਾ ਡਿਸੀਜਨ ਲੈਣਾ ਹੀ ਆਪਣੇ ਆਪ 'ਚ ਬਹੁਤ ਵੱਡਾ ਖਤਰਾ ਔਰ ਪੇਨ ਦਾ ਕੰਮ ਹੈ। ਇਹਦਾ ਮਤਲਬ ਤਸੀਹੇ ਦੇਣ ਵਾਲਿਆਂ ਨੇ, ਅਬੈਟਮੈਂਟ ਕਰਨ ਵਾਲਿਆਂ ਨੇ ਇੰਨਾ ਕੁ ਤੰਗ ਕੀਤਾ ਤੇ ਆਖਿਰਕਾਰ 2 ਜੂਨ ਨੂੰ ਉਹਨਾਂ ਦਾ ਦਰਦ ਕਿਸੇ ਸ਼ਾਇਦ ਸਹਿਨਸ਼ੀਲਤਾ ਤੋਂ ਵੱਧ ਗਿਆ ਔਰ ਉਹਨਾਂ ਨੇ ਇੱਥੇ ਰੱਖ ਕੇ ਆਪਣੇ ਆਪ ਨੂੰ ਸ਼ਾਰਟ ਕਰ ਲਿਆ।
ਲਾਸਟ ਉਹਨਾਂ ਦੀ ਗੱਲ ਸਾਰਿਆਂ ਨਾਲ ਇਹੀ ਹੁੰਦੀ ਸੀਗੀ ਵੀ ਸਿਰਫ ਮੈਨੂੰ ਇਹ ਦੱਸ ਦਿਓ ਵੀ ਮੈਂ ਕਿਸੇ ਦਾ ਮਾੜਾ ਕੀ ਕੀਤਾ। ਵੀਡੀਓ ਰਿਕਾਰਡ ਕੀਤੀ ਹੈ, ਉਸ ਤੋਂ ਪਹਿਲਾਂ 4 ਮਿੰਟ ਪਹਿਲਾਂ ਉਹਨਾਂ ਨੇ ਆਪਣੀ ਮਦਰ ਨੂੰ ਕਾਲ ਕੀਤੀ ਹੈ, ਪਰ ਉਹਨਾਂ ਦੀ ਮਦਰ ਨੇ ਉਹਨਾਂ ਦਾ ਫੋਨ ਨਹੀਂ ਚੱਕਿਆ। ਪਰ ਮੈਨੂੰ ਕਦੇ ਸੁਸਾਈਡ ਨਹੀਂ ਉਹਨਾਂ ਦਾ ਕਦੇ ਵੀ ਨਹੀਂ ਲੱਗਿਆ ਸੀਗਾ ਵੀ ਉਹ ਇੰਨੇ ਵੀਕ ਹੋ ਚੁੱਕੇ ਨੇ ਜਾਂ ਇੰਨਾ ਕਮਜ਼ੋਰ ਟਾਈਮ ਦੇ ਵਿੱਚ ਆ ਜਾਣਗੇ ਵੀ ਉਹ ਸੁਸਾਈਡ ਕਰਨ ਦਾ ਸੋਚਣਗੇ, ਇਹ ਨਹੀਂ ਮੈਂ ਕਦੇ, ਕਿਉਂਕਿ ਮੇਰੇ ਬੱਚਿਆਂ ਨਾਲ ਉਹਨਾਂ ਦਾ ਬਹੁਤ ਸੀਗਾ। ਈਵਨ ਵੀਡੀਓ ਦੇ ਵਿੱਚ ਵੀ ਮੇਰੇ ਬੱਚਿਆਂ ਨਾਲ ਬਾਰ-ਬਾਰ ਉਹ ਸੌਰੀ ਫੀਲ ਕਰ ਰਹੇ ਨੇ। ਪਰ ਆ ਨਹੀਂ ਅਸੀਂ ਸੋਚਿਆ ਸੀ ਕਿ ਉਹ ਮਤਲਬ ਇੰਜ ਵੀ ਕੋਈ ਸਟੈਪ ਲੈ ਸਕਦੇ ਨੇ।
ਪੈਰਿਸ 'ਚ ਆਪਣੇ ਦਫ਼ਤਰ 'ਚ ਬਹਿ ਕੇ ਕੀਤੀ ਹੈ, ਵੀਡੀਓ ਰਿਕਾਰਡ ਕੀਤਾ ਪੂਰਾ 2.5 ਘੰਟੇ ਦੀ ਵੀਡੀਓ 'ਚ ਇਕੱਲੇ ਇਕੱਲੇ ਬੰਦੇ ਦਾ ਨਾਂ ਲਿਆ, ਆਪਣੇ ਸੱਤਾਂ ਭੈਣ ਭਰਾਵਾਂ ਦਾ ਨਾਮ, ਮਾਂ-ਬਾਪ ਦਾ ਨਾਮ, ਉਸ ਤੋਂ ਇਲਾਵਾ 8-10 ਬੰਦੇ ਹੋਰ ਨੇ ਜਿਨ੍ਹਾਂ ਦਾ ਉਹਦੇ 'ਚ ਨਾਮ ਹੈ। ਵੇਲਾ ਆਉਣ ਤੇ ਉਹ ਵੀ ਡਿਸਕਲੋਜ਼ ਕੀਤਾ ਜਾਏਗਾ। ਮੰਦਭਾਗੀ ਘਟਨਾ ਕੀ ਹੈ, ਉਹੋ ਜਿਹਾ ਧੋਖਾ ਕਰਨ ਵਾਲਾ ਕੋਈ ਹੋਰ ਨਹੀਂ, ਗੋਲਡੀ ਵੀਰ ਉਰਫ ਗੁਰਮੀਤ ਦਾ ਬਾਪ, ਉਹਦੀ ਮਾਂ, ਉਹਦਾ ਭਰਾ, ਭਾਬੀ ਤੇ ਭੈਣਾਂ ਨੇ। ਮੰਨ ਲਓ ਗੋਲਡੀ ਵੀਰ ਨੇ ਉਹ ਪੈਸਾ ਕਮਾਇਆ ਸੀ, ਜੇ ਛੋਟੇ ਨੂੰ ਦੇਣਾ ਸੀ, ਕਿਸੇ ਭੈਣ ਭਰਾ ਨੂੰ ਦੇਣਾ ਸੀ, ਕੋਈ ਅੱਧ ਪਚੱਧ ਕਰ ਲੈਂਦੇ, ਪਰ ਮਾਰ ਨਾ ਮਰਦੇ, ਇਹੋ ਜਿਹੀ ਮਾਰ ਨਾ ਦਿੰਦੇ ਕਿ ਸ਼ਾਇਦ ਉਹ ਆਪਣੀ ਉਸ ਪੇਨ ਨੂੰ ਬਰਦਾਸ਼ਤ ਨਾ ਕਰ ਸਕਦਾ ਸਾਡਾ ਵੀਰ।
ਪਹਿਲੇ ਜਿਹੜੇ ਗੋਲਡੀ ਜੀ ਸੀਗੇ, ਉਹਨਾਂ ਨੇ ਪਹਿਲੇ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਕਿ ਮੈਂ ਇੰਨਾ ਪੈਸਾ ਕਮਾਇਆ, ਮੈਂ ਇੰਨੀ ਪ੍ਰਾਪਰਟੀ ਇਕੱਠੀ ਕੀਤੀ ਹੈ?
ਪਿਓ ਤੇ ਸ਼ੱਕ ਕਰੇ ਬੰਦਾ? ਇਹ ਕਲਯੁਗੀ ਪਿਓ ਸੀ, ਕਲਯੁਗੀ ਪੁੱਤ ਨਹੀਂ ਸੀ। ਜੇ ਇਹ ਕਲਯੁਗੀ ਪੁੱਤ ਹੁੰਦਾ ਤੇ ਸ਼ਾਇਦ 1 ਰੁਪਈਆ ਵੀ ਪਿਓ ਨੂੰ ਨਾ ਫੜਾਉਂਦਾ। ਇਹ ਉਹਦੀ ਗਲਤੀ ਸੀ, ਮੈਂ ਅੱਜ ਇਹ ਗੱਲ ਕਹੂੰਗਾ। ਆਪਣੇ ਆਪ ਨੂੰ ਵੇਚ ਕੇ ਆਪਣੇ ਪਰਿਵਾਰ ਦਾ ਸੋਚਿਆ। ਇਹੋ ਜਿਹੇ ਸਰਵਣ ਪੁੱਤ ਘਰ ਘਰ ਜੰਮਣ, ਪਰ ਇਹੋ ਜਿਹੇ ਮਾਂ ਪਿਓ ਕਿਸੇ ਕੋਲ ਨਾ ਹੋਣ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਬੀਤੀ ਦਿਨ ਯਾਨੀ ਕਿ 2 ਜੂਨ 2024 ਨੂੰ ਇੱਕ ਵਿਅਕਤੀ ਦੁਆਰਾ ਜਿਹੜੇ ਆਪਣੇ ਆਪ ਨੂੰ ਜਿਹੜੇ ਆ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਸੀ, ਸਗੋਂ ਜਿਹੜੇ ਅੱਜ ਉਹ ਸਾਡੇ ਵਿੱਚ ਨਹੀਂ ਹੈਗੇ। ਤੇ ਅੱਜ ਇਸੇ ਮੁੱਦੇ ਉੱਤੇ ਜਿਹੜੀ ਹੈ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਤੇ ਨਾਲ ਆਪਾਂ ਗੱਲ ਵੀ ਕਰਾਂਗੇ। ਸਾਡੇ ਨਾਲ ਪਹਿਲਾਂ ਸੁਨੀਲ ਮਿਲਨ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕੀ ਮੁੱਦਾ ਸੀਗਾ, ਕਿਉਂ ਉਹਨਾਂ ਨੇ ਜਿਹੜਾ ਸੁਸਾਈਡ ਕੀਤੀ ਹੈ, ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੱਕ ਪਹੁੰਚਾਉਂਦੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਦਰਸ਼ਕਾਂ ਨੂੰ ਮੇਰਾ ਸਤਿ ਸ੍ਰੀ ਅਕਾਲ ਜੀ।
ਸਰ, ਕੀ ਕਾਰਨ ਸੀਗਾ ਕਿ ਆਪਣੇ ਆਪ ਨੂੰ ਖਤਮ ਹੀ ਕਰਤਾ, ਦੁਨੀਆ ਤੋਂ ਬਿਲਕੁਲ ਹੀ ਜਿਹੜਾ ਅਲਵਿਦਾ ਕਰਤਾ, ਕੀ ਰੀਜ਼ਨ ਕੀ ਬਣਿਆ?
ਦੇਖੋ, ਇੱਕ ਇਨਸਾਨ ਉਗਰਵਾਦੀ ਉਦੋਂ ਬਣਦਾ ਹੈ ਜਦੋਂ ਉਹਦਾ ਸਹਿਣ ਵਾਲਾ ਦਰਦ ਉਹਦੇ ਬਰਦਾਸ਼ਤ ਤੋਂ ਬਾਹਰ ਚਲਾ ਜਾਵੇ।
ਜੀ। ਬਿਲਕੁਲ।
ਔਰ ਜੀਵਨ ਲੀਲਾ ਵੀ ਉਦੋਂ ਹੀ ਖਤਮ ਕਰਦਾ। ਸਾਨੂੰ ਇੰਨੀ ਜਿਹੀ ਚੁੰਡੀ ਵੱਢੀ ਜਾਵੇ, ਕਿੰਨੀ ਦਰਦ ਹੁੰਦੀ ਹੈ।
ਡੈਫੀਨੇਟਲੀ।
ਔਰ ਆਪਣੇ ਆਪ ਨੂੰ ਖਤਮ ਕਰਨ ਦਾ ਡਿਸੀਜਨ ਲੈਣਾ ਹੀ ਆਪਣੇ ਆਪ 'ਚ ਬਹੁਤ ਵੱਡਾ ਖਤਰਾ ਔਰ ਪੇਨ ਦਾ ਕੰਮ ਹੈ।
ਜੀ।
ਇਹਦਾ ਮਤਲਬ ਤਸੀਹੇ ਦੇਣ ਵਾਲਿਆਂ ਨੇ, ਅਬੈਟਮੈਂਟ ਕਰਨ ਵਾਲਿਆਂ ਨੇ ਇੰਨਾ ਕੁ ਤੰਗ ਕੀਤਾ ਕਿ ਉਸ ਸ਼ਖਸ ਕੋਲੋਂ ਉਹ ਦਰਦ ਬਰਦਾਸ਼ਤ ਨਹੀਂ ਹੋਇਆ ਔਰ ਅਲਟੀਮੇਟਲੀ ਉਹਨਾਂ ਨੂੰ ਆਪਣੀ ਇਹ ਜੀਵਨ ਖਤਮ ਕਰਨਾ ਪਿਆ।
ਜੀ।
ਇੱਕ ਇਨਸਾਨ ਕੋਲ ਜਦੋਂ ਸਾਰੀ ਜੀਵਨ ਦੀ ਕਮਾਈ ਲੁੱਟੀ ਗਈ, ਫਿਊਚਰ ਹਨੇਰੇ 'ਚ ਦਿਖਣਾ ਸ਼ੁਰੂ ਹੋ ਗਿਆ।
ਜੀ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਨ੍ਹਾਂ ਵਾਸਤੇ ਕਮਾਈ ਕੀਤੀ, ਜਿਨ੍ਹਾਂ ਨੂੰ ਅਮਾਨਤ ਤੌਰ ਤੇ ਦਿੱਤੀ, ਜਦੋਂ ਵਾੜ ਹੀ ਖੇਤ ਨੂੰ ਖਾ ਗਈ, ਤਾਂ ਇਨਸਾਨ ਦੇ ਕੀ ਹੁੰਦਾ, ਇੱਕ ਪਲਾਨਿੰਗ ਹੁੰਦੀ ਹੈ। ਅੱਜ ਜੇ ਮੈਂ ਲੱਖ ਰੁਪਏ ਕਮਾਉਣਾ ਤੇ ਮੈਂ ਸ਼ਾਇਦ 10-15 ਹਜ਼ਾਰ ਰੁਪਏ ਜੋੜਦਾ, ਪਰ ਜਿੱਦਣ ਮੈਨੂੰ ਉਹ ਪੈਸੇ ਦੀ ਲੋੜ ਪਵੇ, ਮੇਰੀ ਵਾਈਫ ਜਾਂ ਮੇਰੇ ਬੱਚੇ ਕਹਿਣ ਜੀ ਉਹ ਤੇ ਸਾਡੇ ਕੋਲ ਹੈ ਹੀ ਨਹੀਂ, ਅਸੀਂ ਦਿੰਦੇ ਹੀ ਨਹੀਂ, ਤੇ ਉਦੋਂ ਤੁਹਾਡੇ ਦਿਲ ਤੇ ਕੀ ਬੀਤਣੀ ਹੈ ਕਿ ਤੁਹਾਡੀ ਪਲਾਨਿੰਗ ਫੇਲ ਹੋ ਰਹੀ ਹੈ, ਤੁਹਾਡਾ ਫਿਊਚਰ ਖਤਮ ਹੋ ਰਿਹਾ ਹੈ, ਤੁਸੀਂ ਕਰਜ਼ੇ 'ਚ ਆਓਗੇ।
ਜੀ। ਜੀ। ਜੀ।
ਉਹ ਸਾਰੀਆਂ ਦਰਦਾਂ ਨੂੰ ਮਹਿਸੂਸ ਕਰਨ ਤੋਂ ਬਾਅਦ ਬੰਦਾ ਸੋਚਦਾ ਕਿ ਯਾਰ ਮੇਰੇ ਜੀਣ ਦਾ ਕੋਈ ਫਾਇਦਾ ਨਹੀਂ। ਉਹੋ ਜਿਹਾ ਕੁਝ ਇੱਥੇ ਹੋਇਆ, ਪਰ ਮੰਦਭਾਗੀ ਘਟਨਾ ਕੀ ਹੈ, ਉਹੋ ਜਿਹਾ ਧੋਖਾ ਕਰਨ ਵਾਲਾ ਕੋਈ ਹੋਰ ਨਹੀਂ, ਗੋਲਡੀ ਵੀਰ ਉਰਫ ਗੁਰਮੀਤ ਦਾ ਬਾਪ, ਉਹਦੀ ਮਾਂ, ਉਹਦਾ ਭਰਾ, ਭਾਬੀ ਤੇ ਭੈਣਾਂ ਨੇ।
ਜੀ। ਮਤਲਬ ਆਪਣੇ ਹੀ ਪੁੱਤ ਨੂੰ ਜਿਹੜਾ ਇੰਨਾ ਮਜਬੂਰ ਕਰਤਾ ਕਿ ਉਹ ਆਪ ਸੁਸਾਈਡ ਜਿਹੜੀ ਉਹਨਾਂ ਨੇ ਕਰ ਲਈ ਸਿਰਫ ਇੱਕ ਦੌਲਤ ਪਿੱਛੇ।
ਡੈਣਾ ਸੱਤ ਘਰ ਛੱਡਦੀਆਂ ਨੇ ਤੇ ਬਾਬਾ ਨਾਨਕ ਜੀ ਨੇ ਜੋ ਕਲਯੁਗ ਦੇ ਵਾਸਤੇ ਲਿਖਿਆ ਨਾ, ਉਹ ਸੱਚ ਹੋਣਾ ਹੈ।
ਜੀ। ਜੀ।
ਬਾਬਾ ਨਾਨਕ ਜੀ ਝੂਠ ਨਹੀਂ ਨਾ ਬੋਲ ਸਕਦੇ ਸੀ।
ਜੀ ਬਿਲਕੁਲ।
ਤੇ ਉਹਨਾਂ ਨੇ ਜੋ ਕਿਹਾ ਉਹ ਇੱਥੇ ਸਾਨੂੰ ਦਿਖਦਾ ਪਿਆ ਹੈ ਕਿ ਮਾਪੇ ਕਮਾਪੇ ਹੋ ਗਏ, ਭਰਾ ਤੇ ਹੁੰਦੇ ਹੀ ਸ਼ਰੀਕ ਨੇ, ਭੈਣਾਂ ਵੀ ਸ਼ਰੀਕਾ ਕੱਟਦੀਆਂ ਨੇ, ਪਰ ਮਾਪਿਆਂ ਲਈ ਬੱਚਾ ਬਰਾਬਰ ਹੁੰਦਾ ਹੈ।
ਜੀ। ਜੀ।
ਮੰਨ ਲਓ ਗੋਲਡੀ ਵੀਰ ਨੇ ਉਹ ਪੈਸਾ ਕਮਾਇਆ ਸੀ, ਜੇ ਛੋਟੇ ਨੂੰ ਦੇਣਾ ਸੀ, ਕਿਸੇ ਭੈਣ ਭਰਾ ਨੂੰ ਦੇਣਾ ਸੀ, ਕੋਈ ਅੱਧ ਪਚੱਧ ਕਰ ਲੈਂਦੇ, ਪਰ ਮਾਰ ਨਾ ਮਰਦੇ, ਇਹੋ ਜਿਹੀ ਮਾਰ ਨਾ ਦਿੰਦੇ ਕਿ ਸ਼ਾਇਦ ਉਹ ਆਪਣੀ ਉਸ ਪੇਨ ਨੂੰ ਬਰਦਾਸ਼ਤ ਨਾ ਕਰ ਸਕਦਾ ਸਾਡਾ ਵੀਰ।
ਜੀ। ਜੀ।
ਸੋ 1975 ਚ ਬੋਰਨ ਹੁੰਦੇ ਨੇ ਖਹਿਰਾ ਪਿੰਡ 'ਚ, 1996 ਚ ਬਾਹਰ ਚਲੇ ਜਾਂਦੇ ਨੇ।
ਜੀ। ਜੀ।
ਉਸ ਤੋਂ ਬਾਅਦ ਉਹ ਪੈਰਿਸ ਸੈਟਲ ਹੋ ਜਾਂਦੇ ਨੇ, ਸ਼ਾਦੀ ਹੋ ਜਾਂਦੀ ਹੈ, ਬੱਚੇ ਹੋ ਜਾਂਦੇ ਨੇ। ਈਵਨ ਆਪਣੇ ਭੈਣ ਭਰਾਵਾਂ ਦੀ ਵੀ ਸ਼ਾਦੀ ਇੰਡੀਆ ਆ ਕੇ ਬਤੌਰ ਮਾਂ-ਬਾਪ ਕਰਕੇ ਜਾਂਦੇ ਨੇ, ਸਾਰੇ ਸ਼ਗਨ ਮਨੋਰਥ ਕਰਦੇ ਨੇ, ਪ੍ਰਾਪਰਟੀਆਂ ਖਰੀਦਦੇ ਨੇ, ਛੋਟੇ ਭਰਾ ਨੂੰ ਸੈਟਲ ਕਰਨ ਲਈ ਇੱਥੇ ਵੀ ਪੈਸਾ ਦਿੰਦੇ ਆ, ਫੋਰਨ ਵੀ ਲਿਜਾਂਦੇ ਆ।
ਜੀ। ਜੀ।
ਔਰ ਅਲਟੀਮੇਟਲੀ 2015-16 ਵਿੱਚ ਉਹ ਕਹਿੰਦੇ ਨੇ ਕਿ ਚਲੋ ਕੋਈ ਜਿਵੇਂ ਪਹਿਲਾਂ ਤੇ ਬੰਦਾ ਟੁਕੜਿਆਂ 'ਚ ਚੀਜ਼ਾਂ ਇਕੱਠੀਆਂ ਕਰਦਾ, ਉਹ ਕਹਿੰਦਾ ਫਿਰ ਬਰਫੀ ਇਕੱਠੀ ਕਰ ਲਓ, ਇੱਕ ਡੱਬੇ 'ਚ ਪਾ ਲਓ।
ਜੀ।
ਤੇ ਉਹਨਾਂ ਦਾ ਇਹ ਮੂਡ ਸੀਗਾ ਗੋਲਡੀ ਉਹਨਾਂ ਦਾ ਕਿ ਇੱਕ ਪ੍ਰਾਪਰਟੀਆਂ ਜਿਹੜੀਆਂ ਫਿਖਰੀਆਂ ਉਹਨਾਂ ਨੂੰ ਵੇਚ ਕੇ ਕੋਈ ਇਕੱਠੀ ਥਾਂ ਕਰ ਲਈਏ, ਕੁਝ ਮੈਂ ਵਾਪਸ ਲੈ ਜਾ, ਕੋਈ ਬੱਚੇ ਸੈਟਲ ਕਰਦਾ। ਸੋ 2015 16 17 ਚ ਜਦੋਂ ਆਉਂਦੇ ਨੇ ਤੇ ਇੱਥੋਂ ਦਾ ਮਾਂ-ਬਾਪ ਤੇ ਭਰਾ ਜਿਹੜੇ ਨੇ ਰਲ ਕੇ ਉਹਨਾਂ ਕੋਲੋਂ ਖਾਲੀ ਪੇਪਰ ਤੇ ਕੁਝ ਦੂਜੇ ਪੇਪਰ ਸਾਈਨ ਕਰਾਉਂਦੇ ਆ।
ਕਰਾਉਣ ਤੋਂ ਬਾਅਦ ਉਹ ਵਾਪਸ ਚਲੇ ਜਾਂਦੇ ਆ।
ਹੂੰ।
ਮਾੜੀ ਹਾਲਤ ਇਹ ਕਿ ਕੋਵਿਡ ਆ ਜਾਂਦਾ, ਗੱਲਬਾਤ ਪਰਿਵਾਰ ਨਾਲ ਚੱਲਦੀ ਰਹਿੰਦੀ ਹੈ।
ਜੀ।
ਕੋਵਿਡ ਤੋਂ ਬਾਅਦ ਅਲਟੀਮੇਟਲੀ ਕੀ ਹੁੰਦਾ ਕਿ ਉਹ ਕਹਿੰਦੇ ਕਿ ਹੁਣ ਮੇਰਾ ਕੋਵਿਡ 'ਚ ਘਾਟਾ ਵੀ ਇੰਨਾ ਪੈ ਗਿਆ, ਪੈਰਿਸ 'ਚ ਵੀ ਮੈਂ ਬੜੀਆਂ ਸੈਲਰੀਜ਼ ਔਰ ਬੜਾ ਕੁਝ ਕਰਨਾ ਹੈ, ਸੋ ਇਸ ਕਰਕੇ ਇੱਕ ਅੱਧੀ ਪ੍ਰਾਪਰਟੀ ਵੇਚ ਦਿੰਦੇ ਆ ਤੇ ਆਪਣੀ ਮੈਂ ਜ਼ਿੰਦਗੀ ਸੌਖੀ ਕਰ ਲਾਂ।
ਹੂੰ। ਹੂੰ।
ਫਿਰ ਵੀ ਇੱਥੋਂ ਵਾਲੇ ਲੋਕ ਬਹਾਨਾ ਮਾਰਦੇ ਨੇ ਕਿ ਨਹੀਂ ਵਿਕਦੀ ਇਹ ਉਹ। ਤੇ 2022 'ਚ ਗੋਲਡੀ ਵੀਰ ਆਪ ਆਉਂਦੇ ਨੇ ਤੇ ਉਹੀ ਮਾਂ ਪਿਓ ਜਿਨ੍ਹਾਂ ਨੇ ਉਹਨਾਂ ਨੂੰ ਜੰਮਿਆ, ਉਹੀ ਮਾਂ ਪਿਓ ਜਿਨ੍ਹਾਂ ਨੇ ਉਹਦਾ ਸਾਰਾ ਪੈਸਾ ਹੜੱਪਿਆ, ਉਹ ਉਹਨਾਂ ਨੂੰ ਉਹ ਗੋਲਡੀ ਵੀਰ ਦੀ ਕਮਾਈ ਤੋਂ ਬਣੇ ਘਰ 'ਚ ਵੀ ਵੜਨ ਨਹੀਂ ਦਿੰਦੇ।
ਹੂੰ। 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 ਅੱਛਾ, ਪਹਿਲੇ ਜਿਹੜੇ ਗੋਲਡੀ ਜੀ ਸੀਗੇ, ਉਹਨਾਂ ਨੇ ਪਹਿਲੇ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਕਿ ਮੈਂ ਇੰਨਾ ਪੈਸਾ ਕਮਾਇਆ, ਮੈਂ ਇੰਨੀ ਪ੍ਰਾਪਰਟੀ ਇਕੱਠੀ ਕੀਤੀ ਹੈ, ਕਿੱਥੇ ਜਾ ਰਹੀ ਹੈ, ਕਿਹਦੇ ਕੋਲ ਜਾ ਰਹੀ ਹੈ? ਕਦੇ ਨਾ ਕਦੇ ਇੱਕ ਵਾਰੀ ਅਹਿਸਾਸ ਤਾਂ ਹੋ ਹੀ ਜਾਂਦਾ ਹੈ।
ਪਿਓ ਤੇ ਸ਼ੱਕ ਕਰੇ ਬੰਦਾ। ਇਹ ਕਲਯੁਗੀ ਪਿਓ ਸੀ, ਕਲਯੁਗੀ ਪੁੱਤ ਨਹੀਂ ਸੀ।
ਜੀ।
ਇਹ ਗੱਲ ਕਹਿਣੀ ਪਏਗੀ।
ਹੂੰ।
ਜੇ ਇਹ ਕਲਯੁਗੀ ਪੁੱਤ ਹੁੰਦਾ ਤੇ ਸ਼ਾਇਦ 1 ਰੁਪਈਆ ਵੀ ਪਿਓ ਨੂੰ ਨਾ ਫੜਾਉਂਦਾ।
ਹੂੰ।
ਹਾਂ, ਖਰਚਣ ਜੋਗੇ 10-15 ਹਜ਼ਾਰ ਭੇਜ ਦਿੰਦਾ ਹਰ ਮਹੀਨੇ ਕਿ ਡੈਡੀ ਲਓ।
ਹੂੰ। ਹੂੰ।
ਇਹ ਉਹਦੀ ਗਲਤੀ ਸੀ। ਮੈਂ ਅੱਜ ਇਹ ਗੱਲ ਕਹੂੰਗਾ ਕਿ ਉਹਦੀ ਗਲਤੀ ਸੀ ਕਿ ਉਹਨੇ ਆਪਣੇ ਆਪ ਨੂੰ ਵੇਚ ਕੇ, ਆਪਣੇ ਆਪ ਨੂੰ ਮਾਰ ਕੇ ਵੀ ਆਪਣੇ ਪਰਿਵਾਰ ਦਾ ਸੋਚਿਆ।
ਹੂੰ। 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 ਹੂੰ।
ਇਹੋ ਜਿਹੇ ਸਰਵਣ ਪੁੱਤ ਘਰ ਘਰ ਜੰਮਣ, ਪਰ ਇਹੋ ਜਿਹੇ ਮਾਂ ਪਿਓ ਕਿਸੇ ਕੋਲ ਨਾ ਹੋਣ।
ਜੀ।
ਮੈਂ ਇਹ ਵੀ ਸ਼ਰਾਪ ਦਿੰਦਾ ਇੱਕ ਹਿਸਾਬ ਦਾ ਵੀ ਤੁਸੀਂ ਆਪਣੇ ਬੱਚੇ ਨੂੰ ਖਾ ਗਏ।
ਹੂੰ।
ਫਿਰ ਉਸ ਤੋਂ ਬਾਅਦ ਜਦੋਂ 2022 ਚ ਉਹਨਾਂ ਨੇ ਘਰੇ ਨਹੀਂ ਵੜਨ ਦਿੱਤਾ, ਉਦੋਂ ਉਹਨਾਂ ਦੀ ਨੀਤ ਕਲੀਅਰ ਹੋ ਗਈ ਬਈ ਕੀ ਚੱਲਦਾ ਪਿਆ ਤੇ ਕੀ ਕੁਝ ਹੋ ਰਿਹਾ।
ਜੀ। ਹੂੰ। ਹੂੰ।
ਸੋ 2022 ਚ ਫਿਰ ਅਲਟੀਮੇਟਲੀ ਵਾਪਸ ਗਏ ਨੇ, ਰਿਸ਼ਤੇਦਾਰ ਭੈਣ ਭਰਾ ਗੱਲਾਂ 'ਚ ਪਏ ਨੇ।
ਹੂੰ। ਹੂੰ।
ਪੈਣ ਤੋਂ ਬਾਅਦ ਨਹੀਂ ਮਸਲਾ ਸੋਲਵ ਹੋਇਆ, ਮਾਂ ਪਿਓ ਭੈਣ ਭਰਾ ਨਹੀਂ ਮੰਨੇ ਤੇ ਆਖਿਰਕਾਰ 2 ਜੂਨ ਨੂੰ ਉਹਨਾਂ ਦਾ ਦਰਦ ਕਿਸੇ ਸ਼ਾਇਦ ਸਹਿਨਸ਼ੀਲਤਾ ਤੋਂ ਵੱਧ ਗਿਆ ਔਰ ਉਹਨਾਂ ਨੇ ਇੱਥੇ ਰੱਖ ਕੇ ਆਪਣੇ ਆਪ ਨੂੰ ਸ਼ਾਰਟ ਕਰ ਲਿਆ।
ਹੂੰ। ਹੂੰ। ਹੂੰ।
ਔਰ ਉਦੋਂ ਉਹ ਪਿਸਟਲ ਵੀ ਆਪਣੇ ਕਿਸੇ ਯਾਰ ਦੋਸਤ ਦੀ ਉੱਥੋਂ ਇੱਕ ਤਰ੍ਹਾਂ ਦੀ ਲੁਕੋ ਕੇ ਕਹਿ ਲਓ, ਚੋਰੀ ਕਰਕੇ ਕਹਿ ਲਓ, ਜੋ ਮਰਜ਼ੀ ਸ਼ਬਦ ਵਰਤ ਲਓ।
ਜੀ।
ਔਰ ਉਸ ਤੋਂ ਬਾਅਦ ਵੀ ਇੱਥੋਂ ਵਾਲਾ ਪਰਿਵਾਰ ਜਿਹੜਾ ਦੋਸ਼ੀ ਪਰਿਵਾਰ ਹੈ, ਉਹ ਆਪਣੀ ਨੂੰਹ ਨੂੰ ਗਾਲਾਂ ਕੱਢਣ ਲੱਗ ਪਿਆ, ਗੰਦ ਬੋਲਣ ਲੱਗ ਪਿਆ।
ਜੀ। ਤੇ ਜਿਹੜੀ ਸੁਸਾਈਡ ਆ, ਉਹ ਮਤਲਬ ਕਿ ਇੰਡੀਆ ਦੇ ਵਿੱਚ ਕੀਤੀ ਹੈ ਕਿ ਪੈਰਿਸ ਦੇ ਵਿੱਚ ਕੀਤੀ?
ਪਰ ਉਹ ਉਹਨਾਂ ਨੇ, ਗੋਲਡੀ ਵੀਰ ਉਹਨਾਂ ਨੇ ਪੈਰਿਸ 'ਚ ਆਪਣੇ ਦਫ਼ਤਰ 'ਚ ਬਹਿ ਕੇ ਕੀਤੀ ਹੈ, ਵੀਡੀਓ ਰਿਕਾਰਡ ਕੀਤਾ ਪੂਰਾ ਔਰ ਵੀਡੀਓ 'ਚ ਉਹਨਾਂ ਦੀ 2.5 ਘੰਟੇ ਦੀ ਵੀਡੀਓ 'ਚ ਇਕੱਲੇ ਇਕੱਲੇ ਬੰਦੇ ਦਾ ਨਾਂ ਲਿਆ, ਆਪਣੇ ਸੱਤਾਂ ਭੈਣ ਭਰਾਵਾਂ ਦਾ ਨਾਮ, ਮਾਂ-ਬਾਪ ਦਾ ਨਾਮ, ਉਸ ਤੋਂ ਇਲਾਵਾ 8-10 ਬੰਦੇ ਹੋਰ ਨੇ ਜਿਨ੍ਹਾਂ ਦਾ ਉਹਦੇ 'ਚ ਨਾਮ ਹੈ।
ਹੂੰ।
ਵੇਲਾ ਆਉਣ 'ਤੇ ਉਹ ਵੀ ਡਿਸਕਲੋਜ਼ ਕੀਤਾ ਜਾਏਗਾ।
ਹੂੰ।
ਔਰ ਇਹਦੇ 'ਚ ਕਈ ਪੋਲੀਟੀਕਲ ਪਾਰਟੀਆਂ ਦੇ ਬੰਦੇ ਵੀ ਨੇ, ਕੁਝ ਬਿਊਰੋਕਰੈਟਿਕ ਬੰਦੇ ਨੇ, ਕੁਝ CIA staff ਦੇ ਪੁਲਿਸ ਮੁਲਾਜ਼ਮ ਨੇ, ਜਿਨ੍ਹਾਂ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਸਾਡੇ ਕੋਲ ਹੈ।
ਹੂੰ। ਹੂੰ। ਹੂੰ।
ਵੇਲਾ ਆਉਣ 'ਤੇ ਡਿਸਕਲੋਜ਼ ਕਰਾਂਗੇ ਜੇ ਲੋੜ ਪਈ ਤੇ।
ਹੂੰ।
ਔਰ ਡੈਫੀਨੇਟਲੀ ਲੜਾਈ ਲੜੀ ਜਾਏਗੀ ਔਰ ਨਵੀਂ BNS ਦੀ ਧਾਰਾ ਦੇ ਮੁਤਾਬਕ ਇੰਡੀਆ 'ਚ ਪਰਚਾ ਵੀ ਦਰਜ ਹੋਏਗਾ, ਟਰਾਇਲ ਵੀ ਚੱਲੇਗਾ ਔਰ ਜਿਹੜਾ ਵੀ ਪੈਸਾ ਲੁੱਟਿਆ, ਜੋ ਬਰੀਚ ਕੀਤੀ ਹੈ, ਉਹਦੇ ਤੇ ਵੀ ਕਾਰਵਾਈ ਚੱਲੇਗੀ।
ਹੂੰ। ਜੀ। ਜੀ। ਜੀ, ਉਹਨਾਂ ਦੀ ਵਾਈਫ ਜਿਹੜੇ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਜਦੋਂ ਮਤਲਬ ਕਿ ਇਹ ਹਾਦਸਾ ਹੋਇਆ, ਤੁਹਾਡੇ ਨਾਲ ਕੋਈ ਲਾਸਟ ਜਿਹੜੀ ਗੱਲ ਹੋਈ ਸੀ, ਕਿਸ ਟੌਪਿਕ 'ਤੇ ਹੋਈ ਸੀ? ਕੀ ਲੱਗਦਾ ਸੀ ਕਿ ਹਾਂ, ਆਪਣੇ ਘਰ ਦੇ ਜਿਹੜੇ ਨੇ ਉਹ ਇੱਦਾਂ ਹੀ ਕਰਨਗੇ?
ਲਾਸਟ ਉਹਨਾਂ ਦੀ ਗੱਲ ਸਾਰਿਆਂ ਨਾਲ ਇਹੀ ਹੁੰਦੀ ਸੀਗੀ ਵੀ ਸਿਰਫ ਮੈਨੂੰ ਇਹ ਦੱਸ ਦਿਓ ਵੀ ਮੈਂ ਕਿਸੇ ਦਾ ਮਾੜਾ ਕੀ ਕੀਤਾ।
ਹੂੰ
ਵੀ ਅੱਜ ਐਕਚੁਅਲੀ ਇੱਕ ਹੋਰ ਮੈਂ ਗੱਲ ਕਹੂੰਗੀ, ਜਦੋਂ ਉਹਨਾਂ ਨੇ ਵੀਡੀਓ ਰਿਕਾਰਡ ਕੀਤੀ ਹੈ, ਉਹ ਤੋਂ ਪਹਿਲਾਂ 4 ਮਿੰਟ ਪਹਿਲਾਂ ਉਹਨਾਂ ਨੇ ਆਪਣੀ ਮਦਰ ਨੂੰ ਕਾਲ ਕੀਤੀ ਹੈ, ਪਰ ਉਹਨਾਂ ਦੀ ਮਦਰ ਨੇ ਉਹਨਾਂ ਦਾ ਫੋਨ ਨਹੀਂ ਚੱਕਿਆ।
ਹੂੰ ਹੂੰ
ਮੇ ਵੀ ਚੱਕ ਲੈਂਦੀ, ਸ਼ਾਇਦ ਉਹ ਕੋਈ ਆਪਦੀ ਦਿਲ ਦੀ ਗੱਲ ਕਰ ਲੈਂਦੇ ਉਹਨਾਂ ਦੀ, ਪਰ ਨਹੀਂ, ਉਹਨਾਂ ਨੇ ਨਹੀਂ ਫੋਨ ਚੱਕਿਆ।
ਹੂੰ
ਅਤੇ ਉਹ ਤੋਂ ਪਹਿਲਾਂ ਉਹ ਮੈਨੂੰ ਕਹਿੰਦੇ ਹੁੰਦੇ ਸੀਗੇ ਵੀ ਮੈਂ ਕਿਸੇ ਦਾ ਕੀ ਮਾੜਾ ਕੀਤਾ, ਕਹਿੰਦੇ ਮੈਨੂੰ ਦੱਸ ਤਾਂ ਦਿਓ ਵੀ ਮੇਰੇ ਨਾਲ, ਮਤਲਬ ਈਵਨ ਉਹਨਾਂ ਨੂੰ ਬੁਲਾਉਂਦੇ ਤੱਕ ਵੀ ਨਹੀਂ ਸੀ ਚੰਗੀ ਤਰ੍ਹਾਂ, ਬੁਲਾਉਂਦੇ ਵੀ ਨਹੀਂ ਸੀਗੇ।
ਹੂੰ ਹੂੰ
ਚਲੋ ਗੱਲ ਕਰਨੀ ਤਾਂ ਦੂਰ ਦੀ, ਬੁਲਾਉਣਾ ਵੀ ਨਹੀਂ ਉਹਨਾਂ ਨੂੰ ਉਹ ਚੰਗਾ ਸਮਝਦੇ ਸੀਗੇ।
ਹੂੰ
ਬਹੁਤ ਪਰੇਸ਼ਾਨ ਸੀਗੇ ਕਿਉਂਕਿ ਵੱਡੇ ਪੁੱਤ ਸੀ ਘਰ ਦੇ, ਸਭ ਤੋਂ ਵੱਡੇ ਪੁੱਤ ਸੀ।
ਹੂੰ ਕਦੇ ਮਤਲਬ ਲੱਗਿਆ ਸੀ ਇਸ ਤਰੀਕੇ ਨਾਲ ਆਪਣੇ ਆਪ ਨੂੰ ਮਤਲਬ ਬਿਲਕੁਲ ਖਤਮ ਕਰ ਦੇਣਗੇ, ਆਪਣੇ ਆਪ ਸੁਸਾਈਡ ਕਰ ਲੈਣਗੇ? ਕਦੇ ਲੱਗਿਆ ਸੀ ਵੀ ਇਸ ਤਰੀਕੇ ਦੇ ਹਾਲਾਤ ਜਿਹੜੇ ਨੇ ਪਰਿਵਾਰ ਵਾਲੇ ਕ੍ਰੀਏਟ ਕਰ ਦੇਣਗੇ?
ਨਹੀਂ, ਪਰ ਮੈਨੂੰ ਕਦੇ ਸੁਸਾਈਡ ਨਹੀਂ ਉਹਨਾਂ ਦਾ ਕਦੇ ਵੀ ਨਹੀਂ ਲੱਗਿਆ ਸੀਗਾ ਵੀ ਉਹ ਇੰਨੇ ਵੀਕ ਹੋ ਚੁੱਕੇ ਨੇ ਜਾਂ ਇੰਨਾ ਮਤਲਬ ਕਮਜ਼ੋਰ ਟਾਈਮ ਦੇ ਵਿੱਚ ਆ ਜਾਣਗੇ ਵੀ ਉਹ ਸੁਸਾਈਡ ਕਰਨ ਦਾ ਸੋਚਣਗੇ, ਇਹ ਨਹੀਂ ਮੈਂ ਕਦੇ, ਕਿਉਂਕਿ ਮੇਰੇ ਬੱਚਿਆਂ ਨਾਲ ਉਹਨਾਂ ਦਾ ਬਹੁਤ ਸੀਗਾ।
ਹੂੰ
ਈਵਨ ਵੀਡੀਓ ਦੇ ਵਿੱਚ ਵੀ ਮੇਰੇ ਬੱਚਿਆਂ ਨਾਲ ਬਾਰ-ਬਾਰ ਉਹ ਸੌਰੀ ਫੀਲ ਕਰ ਰਹੇ ਨੇ।
ਹੂੰ
ਪਰ ਆਹ ਨਹੀਂ ਅਸੀਂ ਸੋਚਿਆ ਸੀ ਕਿ ਉਹ ਮਤਲਬ ਇੰਝ ਵੀ ਕੋਈ ਸਟੈਪ ਲੈ ਸਕਦੇ ਨੇ।
ਮਤਲਬ ਤੁਹਾਡੀ ਤਾਂ
ਪਰੇਸ਼ਾਨ ਸੀਗੇ, ਪਰੇਸ਼ਾਨ ਸੀਗੇ, ਬਹੁਤ ਪਰੇਸ਼ਾਨ ਸੀਗੇ, ਪਰ ਇਹ ਚੀਜ਼ ਨਹੀਂ, ਇਹ ਅਸੀਂ ਨਹੀਂ ਸੋਚ ਸਕਦੇ ਸੀ ਵੀ ਗੋਲਡੀ ਸੁਸਾਈਡ ਕਮਿਟ ਕਰ ਸਕਦੇ ਨੇ।
ਅੱਛਾ, ਮਤਲਬ ਤੁਹਾਡੀ ਤਾਂ ਆਪਾਂ ਕਹਿ ਸਕਦੇ ਹਾਂ ਇੱਕ ਤਰੀਕੇ ਦੀ ਦੁਨੀਆ ਹੀ ਖਤਮ ਹੋ ਚੁੱਕੀ ਹੈ because ਤੁਹਾਡੇ ਹਸਬੈਂਡ ਜਿਹੜੇ ਚਲੇ ਗਏ ਨੇ। ਤੇ ਇਸ ਜਦੋਂ ਮਤਲਬ ਕਿ ਤੁਸੀਂ ਵਾਪਸ ਇੰਡੀਆ ਆਉਂਦੇ ਹੋ, ਤੁਹਾਡੇ ਨਾਲ ਕਿਸ ਤਰੀਕੇ ਦਾ ਜਿਹੜਾ ਰਵੱਈਆ ਕੀਤਾ ਜਾਂਦਾ ਹੈ?
ਮੇਰੇ ਨਾਲ ਉਹਨਾਂ ਦਾ ਕੋਈ ਹੈ ਹੀ ਨਹੀਂ ਰਵੱਈਆ ਮਾੜਾ ਚੰਗਾ, ਉਹ ਮੇਰੇ ਨਾਲ ਕੋਈ ਤਾਲੁਕ ਹੀ ਨਹੀਂ ਰੱਖਣਾ ਚਾਹੁੰਦੇ।
ਹੂੰ
ਜਦੋਂ ਅਸੀਂ ਫੁੱਲ ਪਾਉਣ ਆਏ ਹਾਂ, ਮਤਲਬ ਉਹ ਤੋਂ ਈਵਨ ਉਹਨਾਂ ਦੀ ਜਦੋਂ ਦੀ ਡੈਥ ਹੋਈ ਆ, ਉਹਨਾਂ ਨੇ ਮੇਰੇ ਨਾਲ ਕੋਈ ਸੰਪਰਕ ਨਹੀਂ। ਪਹਿਲਾਂ ਮੈਨੂੰ ਬਹੁਤ ਗਲਤ ਵਰਡਿੰਗ ਉਹ ਯੂਜ਼ ਕਰਦੇ ਰਹੇ ਨੇ, ਫਿਰ ਉਹ ਤੋਂ ਬਾਅਦ ਜਦੋਂ ਵੀਡੀਓ ਨੇ ਸਾਰਾ ਕੁਝ ਡਿਸਕਲੋਜ਼ ਕਰਤਾ, ਉਸੇ ਦਿਨ ਮਤਲਬ ਮੈਂ ਉਹਨਾਂ ਤੋਂ ਸਵਾਲ ਪੁੱਛੇ ਨੇ, ਪਰ ਉਹਨਾਂ ਨੇ ਮੇਰਾ ਫੋਨ ਹੀ ਨਹੀਂ ਚੱਕਦੇ, ਨਾ ਮੇਰਾ ਫੋਨ ਚੱਕਦੇ, ਨਾ ਮੇਰੇ ਕਿਸੇ ਗੱਲ ਦਾ ਜਵਾਬ ਦਿੰਦੇ ਨੇ।
ਹੂੰ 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 ਜੀ ਸਰ ਕੀ
ਮੈਂ ਇੱਕ ਗੱਲ ਪੂਰੀ ਕਰਦਾ, ਸ਼ਾਇਦ ਭੈਣ ਜੀ ਦਿਮਾਗੀ ਪ੍ਰੈਸ਼ਰ 'ਚ ਨੇ, ਭੁੱਲ ਰਹੇ ਨੇ।
ਜੀ।
ਜਿੱਦਣ ਫੁੱਲ ਪਾਏ ਆ, ਇਹਨਾਂ ਦੀ ਬੇਟੀ ਵੀ ਨਾਲ ਹੈ, ਉਸ ਪਰਿਵਾਰ ਨੇ ਕਿਸੇ ਦੇ ਥਰੂ ਕਿਹਾ ਕਿ ਸਾਨੂੰ ਸਿਰਫ ਉੱਥੇ ਆ ਲੈਣ ਦਿਓ ਤੇ ਅਸੀਂ ਖੜਾਂਗੇ।
ਹੂੰ ਹੂੰ
ਉੱਥੇ ਆ ਕੇ ਵੀ ਉਹਨਾਂ ਨੇ ਕਲੇਸ਼ ਕੀਤਾ, ਮਤਲਬ ਗੰਦਾ ਵਿਵਹਾਰ ਕੀਤਾ।
ਹੂੰ ਹੂੰ
ਉਹਨਾਂ ਚੀਜ਼ਾਂ ਦੇ ਵੀ ਮਤਲਬ ਜਿਹੜੇ ਕਹਿ ਸਕਦੇ ਹੋ ਤੁਸੀਂ ਸਾਡੇ ਕੋਲ ਹੈਗੇ ਨੇ ਫੁਟੇਜ ਜਾਂ ਕੁਝ ਵੀ ਸਮਝ ਲਓ।
ਕਿਸੇ ਵੀ ਤਰੀਕੇ ਨਾਲ ਜੇ ਬੰਦਾ ਜਿਉਂਦਾ ਸੀਗਾ ਉਦੋਂ ਨਾ ਤਾਂ ਉਹਦਾ ਸਾਥ ਦਿੱਤਾ ਗਿਆ, ਨਾ ਉਹਦੀ ਜਿਹੜੀ ਕਮਾਈ ਸੀ ਹੱਕ ਮੋੜਿਆ ਗਿਆ ਕਿਸੇ ਵੀ ਤਰੀਕੇ ਦਾ, ਨਾ ਹੁਣ family ਦੀ ਸਪੋਰਟ ਜਿਹੜੇ ਉਹ ਕਰ ਰਹੇ ਨੇ।
ਨਾ ਉਹਦਾ ਹੱਕ ਮੋੜਿਆ ਗਿਆ। family ਦੀ ਸਪੋਰਟ ਤੇ ਛੱਡੋ, family ਨੂੰ ਤੇ ਪੁੱਛਦੇ ਵੀ ਨਹੀਂ ਪਏ ਵੀ ਤੂੰ ਕਿੱਥੇ ਜੀ ਰਹੀ ਹੈ, ਕਿੱਥੇ ਮਰ ਰਹੀ ਹੈ। ਮੈਂ ਕਹਿੰਦਾ ਜਦੋਂ ਅੰਤਿਮ ਜਿਹੜੇ ਸੰਸਕਾਰ ਅਸੀਂ ਕਰਦੇ ਹਾਂ, ਰਿਚੁਅਲਸ ਕਰਦੇ ਹਾਂ, ਉਹਦੇ 'ਚ ਵੀ ਉਹਨਾਂ ਨੇ ਗੰਦ ਪਾਇਆ, ਕਲੇਸ਼ ਪਾਇਆ। ਸ਼ਾਇਦ ਉਹਨਾਂ ਦੀ ਕੀ ਨੀਅਤ ਹੈ? ਮੈਂ ਕਹਿੰਦਾ ਇਹੋ ਜਿਹੇ ਤੇ ਜ਼ਿੰਦਗੀ 'ਚ ਇਸ ਤੋਂ ਵੱਡਾ ਨਰਕ ਇਹਨਾਂ ਲਈ ਵੀ ਕੋਈ ਨਹੀਂ ਜਿਹੜੇ ਦੋਸ਼ੀ ਪਾਰਟੀ ਹੈ। ਕਿੱਥੇ ਜੀਣਗੇ, ਕੀ ਕਰਨਗੇ, ਕਿਹਦੇ ਲਈ ਜੀਣਗੇ? ਸ਼ਰਮਨਾਕ ਗੱਲ ਹੈ ਤੇ ਕਮੈਂਟ ਵੀ ਪੜ੍ਹ ਲਿਓ, ਕਿੰਨੀਆਂ ਕੁ ਗਾਲਾਂ ਪੈਣੀਆਂ ਇਹਨਾਂ ਨੂੰ। ਪਰਮਾਤਮਾ ਫਿਰ ਵੀ ਮੈਂ ਕਹੂੰ ਸਤਬੁੱਧੀ ਦੇਵੇ।
ਜੀ, ਤੇ ਮੈਮ ਕਿੰਨੇ ਤੁਹਾਡੇ ਮਤਲਬ ਬੱਚੇ ਨੇ?
ਮੇਰੇ ਦੋ ਬੱਚੇ ਨੇ, ਇੱਕ ਬੇਟੀ, ਇੱਕ ਬੇਟਾ ਹੈ। ਬੇਟੀ ਮੇਰੀ ਹੁਣ ਵਾਪਸ ਚਲੇ ਗਏ ਨੇ ਪੈਰਿਸ। ਬੇਟਾ ਮੇਰਾ ਆਇਆ ਨਹੀਂ ਸੀ ਫੁੱਲ ਪਾਉਣ, ਕਿਉਂਕਿ ਉਹਦੇ ਜਿਹੜੇ ਡਾਕਟਰ ਸੀਗੇ, ਜਿਹੜੀ ਉਹਨਾਂ ਦੀ ਕਾਉਂਸਲਿੰਗ ਕਰ ਰਹੇ ਨੇ, ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਇਹਨੂੰ ਫੇਰ ਉਸੇ ਮਾਹੌਲ 'ਚ ਨਾ ਲੈ ਕੇ ਜਾਓ, ਕਾਫੀ ਆਲਰੇਡੀ ਵੀਕ ਹੈ। ਮਤਲਬ ਵੀਕ ਇਸ ਤਰ੍ਹਾਂ ਕਿ ਬਹੁਤ ਜ਼ਿਆਦਾ ਮਤਲਬ ਉਹ ਇਮੋਸ਼ਨਲੀ ਆਪਾਂ ਕਹਿ ਸਕਦੇ ਹਾਂ ਉਹ ਡਰਿਆ ਹੋਇਆ, ਤੇ ਇਸ ਕਰਕੇ ਅਸੀਂ ਉਹਨੂੰ ਨਹੀਂ ਲੈ ਕੇ ਆਏ ਸੀ। ਮੈਂ ਤੇ ਮੇਰੀ ਬੇਟੀ ਆਏ ਸੀਗੇ ਫੁੱਲ ਪਾਉਣ ਤੇ।
ਤੇ ਇਸ ਤਰੀਕੇ ਦਾ ਜਿਹੜਾ ਹਾਦਸਾ ਤੁਹਾਡੇ ਨਾਲ ਵਾਪਰਿਆ ਹੈ, ਤੁਹਾਡੇ ਨਾਲ ਹੁਣ ਕੌਣ ਹੈ? ਮਤਲਬ ਤੁਹਾਡੇ ਇਨ-ਲਾਜ਼ ਤਾਂ ਬਿਲਕੁਲ ਹੀ ਨਹੀਂ ਤੁਹਾਡੇ ਸਾਥ ਦੇ ਰਹੇ ਨੇ, ਤੁਹਾਡੇ ਜਿਹੜੇ ਆਪਣੇ ਘਰ ਦੇ ਨੇ, ਤੁਹਾਡੇ ਪੇਕੇ ਵਾਲੇ ਨੇ, ਉਹ ਤੁਹਾਡੇ ਸਪੋਰਟ ਕਰ ਰਹੇ ਨੇ?
ਹਾਂਜੀ, ਮੇਰੇ ਪੇਰੈਂਟਸ, ਮੇਰੀ ਸਿਸਟਰ ਹਰ ਟਾਈਮ ਮੇਰੇ ਨਾਲ ਹੁੰਦੇ ਨੇ। ਮੇਰੇ ਸਭ ਤੋਂ ਵੱਡੀ ਗੱਲ ਹੈ, ਮੇਰੇ ਬੱਚੇ ਮੇਰੇ ਨਾਲ ਨੇ, ਮੇਰੇ ਪੇਰੈਂਟਸ ਮੇਰੇ ਨਾਲ ਨੇ, ਬਾਕੀ ਸੁਨੀਲ ਸਾਹਿਬ ਸਰ।
ਤੇ ਮੈਮ ਤੁਸੀਂ ਮਤਲਬ ਕਿ ਇੱਥੇ ਉਹਨਾਂ ਦੇ ਖਿਲਾਫ ਜਿਹੜਾ ਕੇਸ ਦਰਜ ਕਰਾਇਆ ਹੈ ਪੁਲਿਸ ਸਟੇਸ਼ਨ ਦੇ ਵਿੱਚ, ਕਿਹਾ ਕਿ ਇਸ ਤਰੀਕੇ ਨਾਲ ਮੇਰੇ ਹਸਬੈਂਡ ਨੇ ਜਿਹੜੇ ਸੁਸਾਈਡ ਕੀਤੀ ਹੈ ਸਿਰਫ ਮੇਰੇ ਇਨ-ਲਾਜ਼ ਕਰਕੇ?
ਹਾਂਜੀ, ਉਹ ਸੁਨੀਲ ਸਰ ਨੂੰ ਮੈਂ ਸਾਰਾ ਦੱਸਤਾ ਤੇ ਉਹ ਅੱਗੇ ਕਰ ਰਹੇ ਨੇ ਜੋ।
ਸਰ, ਕਿਹੜੇ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੀ ਤੁਸੀਂ ਦਰਖਾਸਤ ਹੈ ਇਹਨਾਂ ਦੇ ਖਿਲਾਫ ਜਿਹੜੀ ਹੈ ਦਰਜ ਕਰਾਈ ਹੈ? ਕੀ ਲੱਗਦਾ ਕਿ ਜਿਹੜੇ ਜਿਵੇਂ ਕਿ ਮਤਲਬ ਕਿ ਇੰਡੀਆ ਜਿਹੜੀ ਪੁਲਿਸ ਆ, ਕਿਸ ਤਰੀਕੇ ਦਾ ਪੰਜਾਬ ਪੁਲਿਸ ਦਾ ਰਿਸਪੌਂਸ ਜਿਹੜਾ ਚੱਲ ਰਿਹਾ?
ਦੇਖੋ, ਮੈਂ ਜਿਹੜੀ ਕੰਪਲੇਂਟ ਪਾਈ ਹੈ ਉਹ ਆਈਜੀ NRI cell ਨੂੰ ਪਾਈ ਹੈ, ਕਿਉਂਕਿ NRI ਪਰਿਵਾਰ ਹੈ ਤੇ NRI ਕੋਲ ਆਉਂਦੇ ਆ। ਜਿੱਥੋਂ ਤੱਕ ਇਸ ਡਿਪਾਰਟਮੈਂਟ ਦਾ ਸਵਾਲ ਹੈ, ਬੜਾ ਕਲੇਮ ਕਰਦੇ ਨੇ ਅਸੀਂ 24 ਘੰਟਿਆਂ 'ਚ UID number ਲਾ ਦਿੰਦੇ ਆ, 10 ਦਿਨਾਂ 'ਚ ਪਰਚਾ ਦਰਜ ਕਰ ਦਿੰਦੇ ਆ। 20 ਅਗਸਤ ਦੀ ਈਮੇਲ ਹੈ ਮੇਰੇ ਕੋਲ, ਪ੍ਰੂਫ ਮੇਰੇ ਕੋਲ ਹੈ ਔਰ 20 ਅਗਸਤ ਤੋਂ ਲੈ ਕੇ ਕੱਲ੍ਹ ਤੇ ਪਿਛਲੇ 2-3 ਦਿਨਾਂ 'ਚ ਮੈਂ ਪ੍ਰੈਸ਼ਰ ਕ੍ਰੀਏਟ ਕੀਤਾ ਹੈ। ਅੱਜ 10:48 ਤੇ ਸਵੇਰੇ ਮੈਨੂੰ WhatsApp ਤੇ ਮੈਸੇਜ ਆਉਂਦਾ, ਸੌਰੀ, SMS ਆਉਂਦਾ ਕਿ ਤੁਹਾਡਾ UID number ਲੱਗ ਗਿਆ। ਮੈਂ ਆਪਣੀ ਦਰਖਾਸਤ 'ਚ ਲਿਖਦਾ ਕਿ ਮੇਰੀ ਸਪੈਸ਼ਲ ਰਿਕੁਐਸਟ ਹੈ, ਮੈਂ ਪੜ੍ਹ ਕੇ ਸੁਣਾ ਦਿੰਦਾ। The accused party is very well politically connected. I want that my case may please be taken up at NRI police station, Mohali district, since I feel threatened from the accused. Clear ਸ਼ਬਦਾਂ 'ਚ ਲਿਖਿਆ ਕਿ ਮੇਰਾ ਮੁਹਾਲੀਓਂ ਚਲਾਓ, ਲੁਧਿਆਣੇ ਮੈਨੂੰ ਖਤਰਾ ਹੈ। ਫਿਰ ਕਿਹੜੀ ਇਹੋ ਜਿਹੀ ਜ਼ੋਰ ਲੱਗਾ ਹੈ ਦੋਸ਼ੀ ਪਾਰਟੀ ਦਾ ਕਿ ਉਹਨੂੰ ਲੁਧਿਆਣੇ ਟਰਾਂਸਫਰ ਕਰਾਇਆ ਜਾਵੇ? ਕੀ ਉਹਨਾਂ ਦੇ ਪੋਲੀਟੀਕਲ ਮੋਟਿਵਸ ਨੇ, ਕੀ ਕਰਪਟ ਮੋਟਿਵ ਨੇ, ਇਹ ਵੇਖਣਾ ਵੀ ਪਿੱਛੇ ਪਿੱਛੇ ਜ਼ਰੂਰੀ ਹੈ। ਔਰ 10 ਦਿਨ ਪੁਲਿਸ ਨੇ ਕਿਉਂ ਲਾਏ ਸਿਰਫ ਇੱਕ UID, ਇੱਕ ਕਲਰਕ ਦਾ ਨੰਬਰ ਲਾਉਣ ਨੂੰ, ਜਿਹਨੂੰ 3 ਮਿੰਟ ਚਾਹੀਦੇ ਨੇ?
ਇਹ ਵੀ ਮੈਂ ਇਹਦੇ ਤੇ ਵੀ ਪੈਰਵਾਈ ਕਰਨੀ ਹੈ। ਮੈਂ ਇਸ ਤੋਂ ਅਗਲਾ ਸਟੈਪ ਮੇਰਾ NRI commission ਹੈ, ਜਿਹੜਾ punjab ਵਿੱਚ NRI ਥਾਣਿਆਂ ਦੇ ਉੱਤੇ ਜਾਂ ਨਾਰਮਲ ਥਾਣਿਆਂ ਦੇ ਉੱਤੇ, ਡਿਪਟੀ ਕਮਿਸ਼ਨਰ ਦੇ ਉੱਤੇ NRI ਦੀ ਇੱਕ ਕੋਰਟ ਹੁੰਦੀ ਹੈ। ਮੇਰੀ ਐਪਲੀਕੇਸ਼ਨ ਉੱਥੇ ਜਾਣੀ ਹੈ, ਉੱਥੇ ਕਮੈਂਟ ਮੰਗਾਏ ਜਾਣਗੇ। ਲੜਾਈ ਲੰਬੀ ਹੋ ਸਕਦੀ ਹੈ, ਪਰ ਇਹ ਮੇਰਾ ਵਾਅਦਾ ਹੈ ਮੇਰੇ ਵੱਲੋਂ ਕਿ ਇਹ ਖਤਮ ਨਹੀਂ ਹੋਏਗੀ ਜਦ ਤੱਕ ਮੇਰਾ ਪਰਿਵਾਰ ਮੇਰੇ ਨਾਲ ਸਹਿਮਤ ਹੋ ਕੇ ਇਹ ਚਾਹੇਗਾ ਖਤਮ ਕਰਨੀ ਤੇ ਮੈਂ ਇਹਨੂੰ ਖਤਮ ਕਰਾਵਾਂਗਾ, ਨਹੀਂ ਤਾਂ ਜਦ ਤੱਕ ਮੇਰੇ ਵੀ ਸਾਹ ਨੇ, ਇਹ ਲੜਾਈ ਨੂੰ ਲੜਨ ਲਈ ਆਪਾਂ ਡਟ ਕੇ ਲੜਾਂਗੇ। ਔਰ ਤੁਹਾਡਾ ਮੀਡੀਆ ਦਾ ਸਾਥ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਕਿਸੇ ਬੇਸ਼ਰਮ ਨੂੰ ਨੰਗਾ ਕਰਨਾ ਹੋਵੇ, ਇਸ ਤੋਂ ਵਧੀਆ ਇਮਾਨਦਾਰ, ਕੁਝ ਇਮਾਨਦਾਰ ਚੈਨਲ ਨੇ, ਕੁਝ ਖਰਾਬ ਵੀ ਨੇ, ਤੋ ਇਮਾਨਦਾਰ ਚੈਨਲਾਂ ਦੀ ਹੀ ਮੈਨੂੰ ਲੋੜ ਹੈ ਔਰ ਮੈਂ ਇਹ ਲੜਾਈ ਲੜਦਾ ਰਹਾਂਗਾ ਔਰ ਟਾਈਮ ਟੂ ਟਾਈਮ ਤੁਹਾਨੂੰ ਅਪਡੇਟ ਦਿੰਦਾ ਰਵਾਂਗਾ।
ਜੀ, ਤੇ ਮੈਮ, ਕਿਸ ਤਰੀਕੇ ਦੀ ਹੁਣ ਤੁਸੀਂ ਕੀ ਚਾਹੁੰਦੇ ਹੋ, ਕਿਸ ਤਰੀਕੇ ਦਾ ਤੁਹਾਨੂੰ ਇਨਸਾਫ ਆ ਜਿਹੜਾ ਮਿਲਣਾ ਚਾਹੀਦਾ ਹੈ, ਕੀ ਚਾਹੁੰਦੇ ਹੋ?
ਦੇਖੋ ਜੀ, ਇੱਕ ਤਰ੍ਹਾਂ ਮਤਲਬ ਮੇਰੇ ਬੱਚਿਆਂ ਨੂੰ ਮੇਰੇ ਹਸਬੈਂਡ ਦੀ ਮੈਂਟਲੀ ਫਾਈਨੈਂਸ਼ੀਅਲੀ ਸਪੋਰਟ ਬਹੁਤ ਜ਼ਿਆਦਾ ਸੀਗੀ ਤੇ ਉਹ ਬਹੁਤ ਇਸ ਗੱਲੋਂ ਹਜੇ ਤਾਂ ਬਹੁਤ ਵੀਕ ਹੋ ਗਏ ਨੇ ਮੈਂਟਲੀ ਵੀ ਸਾਨੂੰ ਕੀ ਕਰਨਾ ਚਾਹੀਦਾ, ਕਿਉਂਕਿ ਓਬਵੀਅਸ ਆ ਉਹਨਾਂ ਨੇ ਸਾਰਾ ਕੁਝ ਮੇਰੇ ਹਸਬੈਂਡ ਦਾ ਜੋ ਵੀ ਬਿਜ਼ਨਸ ਸੀ, ਜੋ ਉਹਨਾਂ ਦੇ ਅਕਾਊਂਟ ਸੀ, ਸਭ ਕੁਝ ਉੱਤੇ ਸੀਲ ਹੈ।
ਜੀ। ਜੀ।
ਠੀਕ ਹੈ, ਮੈਂ ਆਉਂਦੇ ਮਤਲਬ ਇਹ ਮੈਂ ਰਿਸ਼ਤੇਦਾਰਾਂ ਨੂੰ ਆਲਰੇਡੀ ਗੱਲ ਕੀਤੀ ਸੀਗੀ ਵੀ ਅਸੀਂ ਇੱਕ ਫਾਈਨੈਂਸ਼ੀਅਲੀ ਕ੍ਰਾਈਸਿਸ ਤੋਂ ਲੰਘ ਰਹੇ ਹਾਂ ਤੇ ਮੇਰੀ ਇਹ ਜੋ ਵੀ ਹੈਗਾ ਮੇਰੀ ਉਹਨਾਂ ਦੇ ਅੱਗੇ ਗੱਲਾਂ ਲਿਆਈਆਂ ਜਾਣ, ਪਰ ਮੈਨੂੰ ਕੋਈ ਉਹਨਾਂ ਵੱਲੋਂ ਕੋਈ ਵੀ ਜਵਾਬ ਨਹੀਂ ਆਇਆ, ਨਾ ਉਹ ਕਰਨਾ ਚਾਹੁੰਦੇ ਨੇ, ਮੈਨੂੰ ਇਹ ਵੀ ਪਤਾ ਉਹ ਨਾ।
ਹੂੰ। ਜੀ। ਚਾਹੁੰਦੇ ਹੋ ਕਿ ਉਹਨਾਂ ਨੂੰ ਜਿਹੜੀ ਸਜ਼ਾ ਮਿਲੇ, ਜਿਸ ਤਰੀਕੇ ਨਾਲ ਉਹਨਾਂ ਨੇ ਤੁਹਾਡੇ ਹਸਬੈਂਡ ਨੂੰ ਜਿਹੜਾ ਟੌਰਚਰ ਕੀਤਾ, ਇੱਕ ਸੁਸਾਈਡ ਵੀ ਉਹਨਾਂ ਵੱਲੋਂ ਜਿਹੜੀ ਕੀਤੀ ਗਈ ਹੈ ਸਿਰਫ ਇੱਕ ਆਪਣੇ ਆਪਣੇ ਪਰਿਵਾਰ ਦੇ ਪ੍ਰੈਸ਼ਰ ਦੇ ਵਿੱਚ।
ਜੀ ਜੀ।
ਚਾਹੁੰਦੇ ਹੋ ਕਿਸ ਤਰੀਕੇ ਦੀ ਸਜ਼ਾ ਚਾਹੁੰਦੇ ਹੋ?
ਜੀ। ਇਹ ਹੁਣ ਸੁਨੀਲ ਸਰ ਦੱਸਣਗੇ। ਮੈਂ ਤਾਂ ਇਹਨਾਂ ਨੂੰ ਇਹੀ ਕਿਹਾ ਵੀ ਅਸੀਂ ਹਜੇ ਬਹੁਤ ਪੇਨ 'ਚ ਆ, ਸਾਨੂੰ ਆਪ ਨੂੰ ਨਹੀਂ ਪਤਾ ਵੀ।
ਹੂੰ। ਅੱਖਾਂ ਜਿਹੜੀਆਂ ਨੇ ਨਮ ਨੇ, ਜੇ ਆਪਾਂ ਕਹੀਏ ਕਿ ਹਾਂ ਇੱਕ ਤਰੀਕੇ ਦਾ ਸਿਰਫ ਇਹ ਇੱਕ ਗੁਹਾਰ ਲਾ ਰਹੇ ਕਿ ਸਾਨੂੰ ਜਲਦੀ ਤੋਂ ਜਲਦੀ ਜਿਹੜਾ ਇਨਸਾਫ ਆ ਉਹ ਮਿਲ ਸਕੇ, ਕਿਉਂਕਿ ਪੈਰਿਸ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਸ਼ੂਟ ਕੀਤਾ, ਸੁਸਾਈਡ ਕੀਤੀ ਆ, ਪਰ ਕਿਤੇ ਨਾ ਕਿਤੇ ਦੇਖਣ ਵਾਲਾ ਬਣਦਾ ਕਿ ਇੰਡੀਆ ਦੀ ਪੁਲਿਸ ਜਿਹੜਾ ਉਹਨਾਂ ਦਾ ਕਿੰਨਾ ਕੁ ਜ਼ਿਆਦਾ ਸਾਥ ਦਿੰਦੀ ਹੈ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਲੱਕੀ ਨਾਲ।